ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਇਹ ਤਿੰਨ ਸੰਕੇਤ, ਤਿੰਨ ਰਾਜ ਕਦੇ ਵੀ ਕਿਸੇ ਦੇ ਨਾਲ ਸਾਂਝੇ ਨਹੀਂ ਕਰਨੇ ਚਾਹੀਦੇ। ਸੋ ਆਪਾਂ ਕੀ ਸੰਕੇਤ ਹੈ, ਸੋ ਇਸ ਵੀਡੀਓ ਰਾਹੀਂ ਦੱਸਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਸੋ ਸਾਰੀ ਹੀ ਸੰਗਤ ਨੂੰ ਸਾਡੇ ਵੱਲੋਂ, ਜਿੰਨੀਆਂ ਵੀ ਰੂਹਾਂ ਇਸ ਚੈਨਲ ਦੇ ਨਾਲ ਜੁੜੀਆਂ ਹੋਈਆਂ, ਸਾਰਿਆਂ ਨੂੰ ਹੀ ਵੀਰਵਾਰ ਮੁਬਾਰਕ ਹੋਵੇ ਜੀ। ਵੀਰਵਾਰ ਦਾ ਦਿਨ ਬੜੀ ਹੀ ਖੁਸ਼ੀ ਦੇ ਨਾਲ ਮਨਾਇਆ ਜਾਂਦਾ ਹੈ। ਹਰ ਇੱਕ ਨੂੰ ਇਸ ਦਿਨ ਦਾ ਇੰਤਜ਼ਾਰ ਰਹਿੰਦਾ ਹੈ ਕਿ ਕਦੋਂ ਵੀਰਵਾਰ ਆਵੇ ਤੇ ਅਸੀਂ ਚਿਰਾਗ ਰੋਸ਼ਨ ਕਰੀਏ, ਕਿਉਂਕਿ ਸੇਵਾ ਤਾਂ ਹਰ ਰੋਜ਼ ਕਰਦੇ ਹਾਂ, ਪਰ ਜੋ ਅਸੀਂ ਚਿਰਾਗ ਰੋਸ਼ਨ ਕਰਨੀ ਇੱਕ ਹਫ਼ਤੇ ਬਾਅਦ ਕਰਦੇ ਹਾਂ, ਸੋ ਉਹਦਾ ਵੱਖਰਾ ਹੀ ਆਨੰਦ ਆਉਂਦਾ ਹੈ। ਸੋ ਇਸ ਕਰਕੇ ਸੋ ਸਾਰਿਆਂ ਨੂੰ ਹੀ ਵੀਰਵਾਰ ਮੁਬਾਰਕ ਹੋਵੇ ਜੀ। ਪਰਮਾਤਮਾ ਹਮੇਸ਼ਾ ਹੀ ਕਿਰਪਾ ਆਪਣੀ ਬਣਾਈ ਰੱਖੇ ਇਸੇ ਤਰ੍ਹਾਂ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਦੱਸਾਂਗੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਸੋ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ ਜੀ। ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਤੇ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਜੋ ਪਹਿਲਾ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਪ੍ਰੈਗਨੈਂਸੀ ਵਿੱਚ ਕੀ ਵੀਰਵਾਰ ਦੇ ਦਿਨ ਪੀਰਾਂ ਦੇ ਨਾਮ ਦੀ ਮਹਿੰਦੀ ਲਗਾ ਸਕਦੇ ਹਾਂ? ਸੋ ਵੈਸੇ ਤਾਂ ਬਜ਼ੁਰਗਾਂ ਦਾ ਇਹੀ ਕਹਿਣਾ ਹੈ, ਸਿਆਣਿਆਂ ਦਾ, ਕਿ ਇਸ ਹਾਲਤ ਦੇ ਵਿੱਚ ਮਹਿੰਦੀ ਨਹੀਂ ਹੱਥਾਂ ਨੂੰ ਲਗਾਈ ਜਾਂਦੀ। ਸੋ ਬਾਕੀ ਜੇਕਰ ਫਿਰ ਵੀ ਆਪਣੇ ਪੀਰ ਨਾਲ ਪਿਆਰ ਹੈ, ਤੁਹਾਡੀ ਲਗਨ ਹੈ, ਤੁਸੀਂ ਇਹ ਕਰਮ ਕਰਨਾ ਚਾਹੁੰਦੇ ਹੋ ਤਾਂ ਥੋੜ੍ਹਾ ਜਿਹਾ ਸ਼ਗਨ ਕਰ ਲਓ, ਬਿਲਕੁਲ ਥੋੜ੍ਹੀ ਜਿਹੀ ਲਗਾ ਲਓ ਉਹਦਾ ਮਾਲਕ ਦਾ ਨਾਮ ਲੈ ਕੇ। ਸੋ ਇਹਦੇ ਵਿੱਚ ਹੀ ਉਹ ਪਰਮਾਤਮਾ ਦੀ ਕਿਰਪਾ ਰਹਿੰਦੀ ਹੈ। ਜ਼ਰੂਰੀ ਨਹੀਂ ਹੈ ਕਿ ਅਸੀਂ ਸਾਰੇ ਹੱਥ ਨੂੰ ਹੀ ਮਹਿੰਦੀ ਲਗਾਉਣੀ ਆ। ਉਹਨਾਂ ਦਾ ਨਾਮ ਲੈ ਕੇ ਛੋਟਾ ਜਿਹਾ ਇੱਕ ਤਿਣਕਾ ਹੀ ਬਣਾ ਲਓ, ਉਹ ਵੀ ਕਾਫੀ ਹੈ। ਸੋ ਬਾਕੀ ਇਹਨਾਂ ਗੱਲਾਂ ਦਾ ਖਾਸ ਕਰਕੇ ਧਿਆਨ ਹੀ ਰੱਖਣਾ ਚਾਹੀਦਾ ਇਸ ਹਾਲਤ ਦੇ ਵਿੱਚ। ਸੋ ਮਾਲਕ ਦੇ ਨਾਮ 'ਤੇ ਜੇਕਰ ਕੋਈ ਕਰਮ ਕਰਨਾ ਚਾਹੁੰਦਾ ਹੈ, ਵਿਸ਼ਵਾਸ ਹੈ ਆਪਣੇ ਪਰਮਾਤਮਾ 'ਤੇ ਕਿ ਉਹ ਕੁਝ ਨਹੀਂ ਹੋਣ ਦਿੰਦਾ, ਹਮੇਸ਼ਾ ਨਾਲ ਹੈ, ਤਾਂ ਫਿਰ ਕਰਮ ਚੰਗਾ ਕਰਨ ਲੱਗੇ ਸੋਚਣਾ ਨਹੀਂ ਚਾਹੀਦਾ। ਸੋ ਉਹਨਾਂ ਦੇ ਨਾਮ 'ਤੇ ਚਾਹੇ ਛੋਟਾ ਜਿਹਾ ਥੋੜ੍ਹਾ ਜਿਹਾ ਹੀ ਕਰਮ ਕਰੋ, ਸੋ ਕਰ ਲਓ ਜੇਕਰ ਮਨ ਕਹਿੰਦਾ ਹੈ, ਕਿਉਂਕਿ ਮਨਾਂ ਵਿੱਚ ਹੀ, ਦਿਲ ਵਿੱਚ ਹੀ ਪਰਮਾਤਮਾ ਵੱਸਦਾ ਹੈ। ਜੇਕਰ ਦਿਲ ਇਹ ਕਹਿੰਦਾ ਹੈ ਕਿ ਮੈਂ ਇਹ ਕਰਮ ਕਰਨਾ ਹੈ ਤਾਂ ਫਿਰ ਉੱਥੇ ਜ਼ਰੂਰ ਕਰੋ, ਭਾਵੇਂ ਥੋੜ੍ਹਾ ਜਿਹਾ ਹੀ ਕਰੋ, ਆਪਣੇ ਮਾਲਕ ਦਾ ਨਾਮ ਲੈ ਕੇ ਤੁਸੀਂ ਕਰ ਸਕਦੇ ਆ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਦੂਸਰਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸੁਪਨੇ ਦੇ ਵਿੱਚ ਸੱਪ ਬਹੁਤ ਨਜ਼ਰ ਆਉਂਦੇ ਆ, ਮਗਰ ਭੱਜਦੇ ਹੈ, ਸੋ ਪੀਰਾਂ ਦੀ ਸੇਵਾ ਕਰਦੇ ਆ, ਚਿਰਾਗ ਰੋਸ਼ਨ ਕਰਦੇ ਆ, ਸੋ ਇਹਦਾ ਕੀ ਮਤਲਬ ਹੈ? ਸੋ ਦੇਖੋ, ਜੇਕਰ ਤੁਹਾਨੂੰ ਇਸ ਤਰ੍ਹਾਂ ਦੇ ਸੁਪਨੇ ਆਉਂਦੇ ਆ ਤਾਂ ਆਪਾਂ ਹਮੇਸ਼ਾ ਹੀ ਇੱਕ ਗੱਲ ਹੀ ਕਹੀਦੀ ਆ ਕਿ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਘਰ ਵਿੱਚ ਦੇਣਾ ਚਾਹੀਦਾ ਹੈ। ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ, ਘਰ ਵਿੱਚ ਦਰਬਾਰ ਬਣਿਆ ਹੈ, ਸੋ ਕੱਚੀ ਲੱਸੀ ਦਾ ਛਿੱਟਾ ਚਾਹੇ ਇੱਕ ਹਫ਼ਤੇ ਬਾਅਦ ਹੀ ਦਿਓ, ਜ਼ਰੂਰ ਦਿਆ ਕਰੋ ਉਹਨਾਂ ਦੇ ਨਾਮ 'ਤੇ। ਸੋ ਜੇਕਰ ਘਰ ਵਿੱਚ ਨਹੀਂ ਇਹ ਕਰਮ ਕਰ ਸਕਦੇ, ਨਹੀਂ ਦਰਬਾਰ ਹੈ, ਤਾਂ ਬਾਹਰ ਜਿੱਥੇ ਵੀ ਤੁਸੀਂ ਗੁੱਗਾ ਪੂਜਦੇ ਹੋ ਉੱਥੇ ਜਾ ਕੇ ਉਹਨਾਂ ਦੇ ਨਾਮ ਦਾ ਦੁੱਧ ਜ਼ਰੂਰ ਪਾ ਕੇ ਆਇਆ ਕਰੋ, ਥੋੜ੍ਹਾ ਜਿਹਾ ਮਿੱਠਾ ਪਾ ਕੇ। ਸੋ ਇਹਦੇ ਨਾਲ ਫਿਰ ਇਸ ਤਰ੍ਹਾਂ ਦੇ ਸੁਪਨੇ ਨਹੀਂ ਆਏਗੇ ਜਿਹੜੇ ਜੇਕਰ ਕੋਈ ਲੱਗਦਾ ਹੈ ਕਿ ਨਾਰਾਜ਼ਗੀ ਹੈ ਉਹ ਵੀ ਦੂਰ ਹੋ ਜਾਵੇਗੀ। ਸੋ ਸ਼ਾਂਤੀ ਮਿਲਦੀ ਹੈ, ਸ਼ਾਂਤ ਹੋ ਜਾਂਦਾ ਨਾਗ ਜਦੋਂ ਅਸੀਂ ਇੱਕ ਕੱਚੀ ਲੱਸੀ ਦਾ ਛਿੱਟਾ ਦਿੰਦੇ ਹਾਂ ਜਾਂ ਉਹਨਾਂ ਦੇ ਨਾਮ ਦਾ ਦੁੱਧ ਰੱਖਦੇ ਹਾਂ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਅੱਠ ਵਜੇ ਤੋਂ ਬਾਅਦ ਅਸੀਂ ਚੈਨਲ 'ਤੇ ਜਾ ਕੇ ਵੀਡੀਓ ਲੱਭਣ ਦੀ ਕੋਸ਼ਿਸ਼ ਕਰੀਦੀ ਹੈ, ਜਿਸ ਦਿਨ ਵੀਡੀਓ ਨਾ ਮਿਲੇ ਤੇ ਮਨ ਨੂੰ ਚੈਨ ਨਹੀਂ ਮਿਲਦਾ। ਸੋ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਤੁਸੀਂ ਇੰਨੀ ਵੇਟ ਕਰਦੇ ਹੋ, ਸੋ ਪਿਆਰ ਕਰਦੇ ਹੋ ਚੈਨਲ ਨੂੰ। ਸੋ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਤੇ ਤੁਸੀਂ ਵੀ ਹਰ ਰੋਜ਼ ਸੁਣਨਾ ਪਸੰਦ ਕਰਦੇ ਆ। ਸੋ ਇੱਦਾਂ ਹੀ ਮਾਲਕ ਤੁਹਾਡੇ 'ਤੇ ਕਿਰਪਾ ਬਣਾ ਕੇ ਰੱਖੇ ਕਿ ਚੰਗੀਆਂ ਗੱਲਾਂ ਸੁਣਨ ਨੂੰ ਇੱਦਾਂ ਹੀ ਮਨ ਲਲਚਾਉਂਦਾ ਰਹੇ, ਕਿਉਂਕਿ ਜੋ ਅਸੀਂ ਮਨ ਆਪਣਾ ਪਰਮਾਤਮਾ ਦੀ ਤਰਫ ਜੋੜਦੇ ਹਾਂ ਤੇ ਇਹਦੇ ਨਾਲ ਬਹੁਤ ਕੁਝ ਜ਼ਿੰਦਗੀ ਵਿੱਚ ਪਾ ਲੈਂਦੇ ਹਾਂ। ਜਦੋਂ ਮਾੜੇ ਪਾਸੇ ਨੂੰ ਤੁਰਦੇ ਹਾਂ, ਮਾੜਾ ਹੀ ਕੁਛ ਸੁਣਦੇ ਹਾਂ, ਦੇਖਦੇ ਹਾਂ, ਬੋਲਦੇ ਹਾਂ, ਤੇ ਉਹਦੇ ਨਾਲ ਜ਼ਿੰਦਗੀ 'ਤੇ ਮਾੜਾ ਹੀ ਅਸਰ ਪੈਂਦਾ ਹੈ। ਸੋ ਚੰਗੀ ਗੱਲ ਹਮੇਸ਼ਾ ਹੀ ਸੁਣਨ ਦੀ ਤੜਫ ਜਿਹੜੀ ਮਨ ਵਿੱਚ ਰੱਖਣੀ ਹੀ ਚਾਹੀਦੀ ਆ। ਮਾਲਕ ਨੂੰ ਮਿਲਣ ਦੀ ਜਦੋਂ ਤੜਫ ਅਸੀਂ ਆਪਣੇ ਮਨ ਵਿੱਚ ਰੱਖਾਂਗੇ, ਉਹਨਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਸੁਣਨ ਦੀ ਕੋਸ਼ਿਸ਼ ਜਿਹੜੀ ਆ ਉਹ ਬਣਾਈ ਰੱਖਾਂਗੇ, ਤਾਂ ਜ਼ਿੰਦਗੀ ਵਿੱਚ ਬਹੁਤ ਕਿਰਪਾ ਮਾਲਕ ਦੀ ਹੋ ਜਾਂਦੀ ਹੈ।
ਸੋ
ਬਾਕੀ ਜਿਸ ਦਿਨ ਵੀਡੀਓ ਨਹੀਂ ਬਣਾ ਹੁੰਦੀ, ਨਹੀਂ ਸਾਡੇ ਤੋਂ ਪਾ ਹੁੰਦੀ ਚੈਨਲ 'ਤੇ, ਤੇ ਉਸ ਦਿਨ ਲਈ ਤੁਹਾਡੇ ਤੋਂ ਮਾਫੀ ਮੰਗਦੇ ਹਾਂ ਕਿ ਕਿਉਂਕਿ ਕਈ ਵਾਰ ਕੰਮ ਹੀ ਕੁਛ ਐਸੇ ਹੁੰਦੇ ਆ ਕਿ ਜਿਹਦੇ ਨਾਲ ਟਾਈਮ ਨਹੀਂ ਮਿਲਦਾ ਵੀਡੀਓ ਬਣਾਉਣ ਦਾ। ਸੋ ਵੈਸੇ ਹਰ ਰੋਜ਼ ਕੋਸ਼ਿਸ਼ ਰਹਿੰਦੀ ਹੈ ਕਿ ਇੱਕ ਵੀਡੀਓ ਅਪਲੋਡ ਕੀਤੀ ਜਾਵੇ। ਸੋ ਹਮੇਸ਼ਾ ਹੀ ਇਸੇ ਤਰ੍ਹਾਂ ਪਰਮਾਤਮਾ ਦੇ ਚਰਨਾਂ ਨਾਲ ਲੱਗੇ ਰਹੋ। ਸੋ ਪਰਮਾਤਮਾ ਵੀ ਉਹਨਾਂ ਰੂਹਾਂ 'ਤੇ ਹੀ ਕਿਰਪਾ ਕਰਦਾ ਹੈ ਜਿਹੜਾ ਇਨਸਾਨ ਪਰਮਾਤਮਾ ਨੂੰ ਯਾਦ ਕਰਦਾ ਹੈ। ਸੋ ਜਦੋਂ ਅਸੀਂ ਹਰ ਰੋਜ਼ ਪਰਮਾਤਮਾ ਨੂੰ ਯਾਦ ਕਰਾਂਗੇ ਤਾਂ ਪਰਮਾਤਮਾ ਦੀ ਨਜ਼ਰ ਵਿੱਚ ਰਹਿੰਦੇ ਹਾਂ। ਵੈਸੇ ਤਾਂ ਪਰਮਾਤਮਾ ਹਰ ਇੱਕ ਥਾਂ 'ਤੇ ਹਰ ਇੱਕ ਤਰ੍ਹਾਂ ਦਾ ਕਰਮ ਸਾਡਾ ਦੇਖਦਾ ਹੈ, ਜੋ ਸਮਾਂ ਅਸੀਂ ਆਪਣੇ ਪਰਮਾਤਮਾ ਲਈ ਕੱਢਦੇ ਹਾਂ, ਨਾਮ ਸਿਮਰਦੇ ਹਾਂ, ਉਹ ਕੁਛ ਵੱਖਰਾ ਹੀ ਹੁੰਦਾ ਆ ਅਤੇ ਉਹਦੀ ਕੁਛ ਵੱਖਰੀ ਹੀ ਗੱਲਬਾਤ ਹੁੰਦੀ ਆ ਅਤੇ ਪਰਮਾਤਮਾ ਦੇ ਨਾਲ ਇੱਕ ਰਿਸ਼ਤਾ ਜੁੜ ਜਾਂਦਾ ਹੈ।
ਪਰ
ਸੋ ਪਰਮਾਤਮਾ ਫਿਰ ਸਾਡੀ ਹਰ ਇੱਕ ਥਾਂ 'ਤੇ ਹੈਲਪ ਕਰਦਾ ਹੈ, ਹਰ ਇੱਕ ਥਾਂ ਤੋਂ ਸਾਨੂੰ ਬਚਾਉਂਦਾ ਹੈ। ਸੋ ਇਸ ਕਰਕੇ ਚੰਗਾ ਕਰਮ ਹਮੇਸ਼ਾ ਹੀ ਕਰਨਾ ਚਾਹੀਦਾ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ, ਕੁਛ ਇੱਦਾਂ ਦੇ ਸੰਕੇਤ ਜਿਹੜੇ ਕਿ ਕਿਸੇ ਵੀ ਰਿਸ਼ਤੇ ਨਾਤੇ ਨਾਲ ਸ਼ੇਅਰ ਨਹੀਂ ਕਰਨੇ ਚਾਹੀਦੇ, ਨਾ ਆਂਢ ਗੁਆਂਢ ਦੇ ਨਾਲ, ਨਾ ਹੀ ਕਿਸੇ ਰਿਸ਼ਤੇਦਾਰ ਦੇ ਨਾਲ। ਸੋ ਜਦੋਂ ਅਸੀਂ ਇਹ ਕੁਝ ਜੋ ਸੰਕੇਤ ਪਰਮਾਤਮਾ ਦੇ ਵੱਲੋਂ ਮਿਲਦੇ ਹੈ ਸ਼ੇਅਰ ਕਰਦੇ ਹਾਂ, ਤਾਂ ਇਹਦੇ ਨਾਲ ਫਿਰ ਜ਼ਿੰਦਗੀ 'ਤੇ ਮਾੜਾ ਅਸਰ ਪੈਂਦਾ ਹੈ। ਸੋ ਕਿਹੜੇ ਨੇ ਉਹ ਸੰਕੇਤ, ਆਪਾਂ ਇਸ ਵੀਡੀਓ ਰਾਹੀਂ ਦੱਸਦੇ ਹਾਂ ਜੀ। ਸੋ ਵੀਡੀਓ ਨੂੰ ਚਾਰ ਪੰਜ ਮਿੰਟ ਤੱਕ ਤਾਂ ਜ਼ਰੂਰ ਸੁਣਿਆ ਕਰੋ, ਕਿਉਂਕਿ ਇੰਨੇ ਮਿੰਟਾਂ ਦੇ ਵਿੱਚ ਵਿੱਚ ਕੰਮ ਦੀ ਗੱਲ ਜਿਹੜੀ ਚੰਗੀ ਤਰ੍ਹਾਂ ਅਸੀਂ ਸਮਝਾ ਦਈਦੀ ਆ। ਸੋ ਬਾਕੀ ਹਮੇਸ਼ਾ ਇਹ ਕਹੀਦਾ ਕਿ ਜੇਕਰ ਤੁਸੀਂ ਇਹ ਅੱਠ ਮਿੰਟ ਦੀ ਵੀਡੀਓ ਨੂੰ ਪੂਰੀ ਸੁਣ ਲਓ, ਕਈਆਂ ਦੇ ਕਮੈਂਟ ਹੀ ਇਹੋ ਜਿਹੇ ਹੁੰਦੇ ਆ ਕਿ ਜਿਹਦੀ ਵਜ੍ਹਾ ਨਾਲ ਤੁਹਾਡੇ ਸਵਾਲ ਦਾ ਵੀ ਤੁਹਾਨੂੰ ਜਵਾਬ ਜਿਹੜਾ ਮਿਲ ਸਕਦਾ ਹੈ। ਸੋ ਹੁਣ ਆਪਾਂ ਇੱਥੇ ਕੁਝ ਸੰਕੇਤ ਦੱਸਾਂਗੇ ਜੀ। ਸੋ ਜੋ ਪਹਿਲਾ ਸੰਕੇਤ ਹੈ ਕਿ ਕਦੇ ਵੀ ਭੁੱਲ ਕੇ ਕਿਸੇ ਨੂੰ ਇਹ ਗੱਲ ਨਹੀਂ ਦੱਸਣੀ ਹੈ ਕਿ ਅਸੀਂ ਇੰਨੇ ਤੋਂ ਇੰਨਾ ਸਮਾਂ ਸਿਮਰਨ ਜਿਹੜਾ ਹਰ ਰੋਜ਼ ਕਰਦੇ ਹਾਂ। ਜੇਕਰ ਹਰ ਰੋਜ਼ ਤੁਸੀਂ ਸਿਮਰਨ ਕਰਦੇ ਆ ਤਾਂ ਕਦੇ ਵੀ ਰੌਲਾ ਨਾ ਪਾਓ, ਕਿਉਂਕਿ ਜਿਸ ਦਿਨ ਤੋਂ ਤੁਸੀਂ ਰੌਲਾ ਪਾਉਣਾ ਸ਼ੁਰੂ ਕਰੋਗੇ, ਸਿਮਰਨ ਤੁਹਾਡਾ ਘਟਦਾ ਜਾਏਗਾ, ਤੁਹਾਡੇ ਤੋਂ ਸਮਾਂ ਹੀ ਨਹੀਂ ਮਿਲੇਗਾ ਕਿ ਤੁਸੀਂ ਸਿਮਰਨ ਕਰੋ। ਸੋ ਤੁਹਾਨੂੰ ਸਮਾਂ, ਤੁਸੀਂ ਕੋਸ਼ਿਸ਼ ਕਰੋਗੇ ਸਮਾਂ ਕੱਢੀਏ ਕਿ ਅਸੀਂ ਨਾਮ ਸਿਮਰਨ ਕਰਨਾ, ਪਰ ਜਿੰਨੀ ਕੋਸ਼ਿਸ਼ ਕਰੋਗੇ ਉਹ ਨਾਕਾਮ ਹੀ ਹੁੰਦੇ ਜਾਓਗੇ, ਕਿਉਂਕਿ ਜਦੋਂ ਅਸੀਂ ਰੌਲਾ ਪਾ ਦਿੰਦੇ ਹਾਂ ਤਾਂ ਕਿਰਪਾ ਮਾਲਕ ਦੀ ਰੁਕ ਜਾਂਦੀ। ਮਾਲਕ ਹਮੇਸ਼ਾ ਪਰਦੇ ਪਿੱਛੇ ਰਹਿਣਾ ਪਸੰਦ ਕਰਦਾ ਹੈ। ਸੋ ਇਸ ਕਰਕੇ ਇਸ ਗੱਲ ਨੂੰ ਹਮੇਸ਼ਾ ਹੀ ਗੁਪਤ ਰੱਖੋ ਕਿ ਅਸੀਂ ਕਿੰਨਾ ਨਾਮ ਜਪਦੇ ਹਾਂ, ਕਿੰਨਾ ਸਿਮਰਨ ਕਰ ਲੈਂਦੇ ਹਾਂ। ਸੋ ਰੌਲਾ ਪਾ ਕੇ ਆਪਾਂ ਕੀ ਲੈਣਾ ਜਦ ਸਾਡਾ ਮਾਲਕ ਰਾਜੀ ਹੈ। ਸੋ ਇਸ ਕਰਕੇ ਆਪਣੇ ਪਰਮਾਤਮਾ ਨੂੰ ਰਾਜੀ ਰੱਖੋ, ਦੁਨੀਆਂਦਾਰੀ ਬਾਰੇ ਕਦੇ ਨਾ ਸੋਚੋ। ਸੋ ਦੂਸਰਾ ਜੋ ਸੰਕੇਤ ਹੈ, ਕਦੇ ਕਿਸੇ ਨੂੰ ਇਹ ਨਹੀਂ ਦੱਸਣਾ ਕਿ ਸਾਨੂੰ ਸਾਡਾ ਮਾਲਕ ਦਰਸ਼ਨ ਦਿੰਦਾ ਹੈ, ਸਾਡਾ ਗੁਰੂ ਸਾਨੂੰ ਦਰਸ਼ਨ ਦਿੰਦਾ ਹੈ। ਸੋ ਜਦੋਂ ਅਸੀਂ ਇਸ ਗੱਲ ਦਾ ਵੀ ਰੌਲਾ ਪਾਉਂਦੇ, ਉਦੋਂ ਵੀ ਸਾਡਾ ਹੀ ਨੁਕਸਾਨ ਹੁੰਦਾ ਹੈ, ਕਿਸੇ ਦਾ ਕੁਝ ਨਹੀਂ ਜਾਣਾ। ਜੇ ਆਪਾਂ ਰੌਲਾ ਵੀ ਪਾਵਾਂਗੇ, ਆਪਾਂ ਕੀ ਸਾਬਤ ਕਰਨਾ ਚਾਹਾਂਗੇ ਕਿ ਸਾਨੂੰ ਸਾਡੇ ਗੁਰੂ ਦੇ ਦਰਸ਼ਨ ਹੁੰਦੇ, ਕਿਉਂਕਿ ਸਾਹਮਣੇ ਵਾਲਾ ਕੋਈ ਯਕੀਨ ਨਹੀਂ ਕਰੇਗਾ। ਸੋ ਜਿੰਨਾ ਤੁਸੀਂ ਗੁਪਤ ਰੱਖੋਗੇ, ਉਨੀ ਹੀ ਗੱਲ ਜਿਹੜੀ ਨਿਖਰਨ ਲੱਗ ਪੈਂਦੀ ਆ। ਪਰਮਾਤਮਾ ਫਿਰ ਸੱਚਾਈ ਹੈ ਜੋ ਜੋ ਆਉਣ ਵਾਲਾ ਸਮੇਂ ਦੇ ਵਿੱਚ ਉਹ ਪਹਿਲਾਂ ਦਿਖਾਉਣਾ ਸ਼ੁਰੂ ਕਰ ਦਿੰਦਾ। ਤੀਸਰਾ ਨੇਤਰ ਖੁੱਲ੍ਹਣਾ ਸ਼ੁਰੂ ਹੋ ਜਾਂਦਾ ਜਿੰਨਾ ਤੁਸੀਂ ਇਹਨਾਂ ਗੱਲਾਂ ਨੂੰ ਗੁਪਤ ਰੱਖੋਗੇ। ਸੋ ਇਸ ਕਰਕੇ ਕਦੇ ਵੀ ਕਿਸੇ ਨੂੰ ਨਾ ਦੱਸੋ ਕਿ ਸਾਨੂੰ ਸਾਡੇ ਪੀਰਾਂ ਦੇ ਦਰਸ਼ਨ ਹੁੰਦੇ ਆ। ਸੋ ਤੀਸਰੀ ਜੋ ਗੱਲ ਹੈ, ਕਦੇ ਵੀ ਕਿਸੇ ਨੂੰ ਇਹ ਗੱਲ ਨਾ ਦੱਸੋ ਕਿ ਸਾਨੂੰ ਜੋ ਸੁਪਨੇ ਆਉਂਦੇ ਆ ਉਹ ਸੱਚ ਹੋ ਜਾਂਦੇ ਆ। ਸੋ ਉਹ ਪਰਮਾਤਮਾ ਸਾਨੂੰ ਪਹਿਲਾਂ ਹੀ ਦਿਖਾ ਦਿੰਦਾ। ਤੇ ਇੱਕ ਗੱਲ ਦਾ ਇੱਥੋਂ ਹੋਰ ਭੁਲੇਖਾ ਚੱਕਾਂਗੇ। ਸੋ ਕਈ ਰੂਹਾਂ ਕਹਿੰਦੀਆਂ ਹੈ ਕਿ ਇਹ ਸੁਪਨੇ ਦੇ ਵਿੱਚ ਆ ਮਾੜਾ ਹੁੰਦਾ ਦੇਖਿਆ ਤੇ ਅੱਜ ਸਾਡੇ ਨਾਲ ਕੁਛ ਮਾੜਾ ਹੋ ਗਿਆ। ਸੋ ਉੱਥੇ ਵੀ ਇਹ ਗੱਲ ਨਹੀਂ ਕਦੇ ਵੀ ਕਹਿਣੀ, ਕਿਉਂਕਿ ਜਦੋਂ ਇਹ ਸੇਵਾ ਕਰਦੇ ਹੋ, ਪਰਮਾਤਮਾ ਜੋ ਆਉਣ ਵਾਲਾ ਸਮਾਂ ਹੈ ਉਹ ਪਹਿਲਾਂ ਦਿਖਾ ਦਿੰਦਾ ਹੈ। ਸੋ ਇਹਦੇ ਵਿੱਚ ਇਹ ਨਹੀਂ ਹੁੰਦਾ ਕਿ ਸੁਪਨਾ ਦੇਖਣ ਦੇ ਨਾਲ ਇਹ ਸਭ ਕੁਛ ਹੋਇਆ। ਸੋ ਕਦੇ ਵੀ ਇਹ ਗੱਲਾਂ ਨੂੰ ਸੋਚ ਕੇ ਟੈਨਸ਼ਨ ਨਹੀਂ ਲੈਣੀ ਹੈ। ਸੋ ਕਿਉਂਕਿ ਜਿੱਦਾਂ ਜਿੱਦਾਂ ਸੇਵਾ ਕਰਾਂਗੇ, ਜੋ ਆਉਣ ਵਾਲਾ ਸਮਾਂ ਹੈ, ਜੇਕਰ ਕੁਛ ਮਾੜਾ ਮੋਟਾ ਨੁਕਸਾਨ ਵੀ ਹੁੰਦਾ ਹੈ, ਕਿਉਂਕਿ ਉਹ ਪਰਮਾਤਮਾ ਥੋੜ੍ਹੇ ਵਿੱਚ ਹੀ ਕਈ ਵਾਰ ਸਾਰ ਦਿੰਦਾ ਹੈ। ਸੁਪਨੇ ਦਾ ਇਹੀ ਮਤਲਬ ਹੁੰਦਾ, ਜੇਕਰ ਸੁਪਨੇ ਦੇ ਵਿੱਚ ਕੋਈ ਦੁੱਖ ਤਕਲੀਫ ਆਉਣ ਵਾਲਾ ਤੁਹਾਨੂੰ ਦਿਖਾ ਦਿੱਤਾ ਹੈ, ਪਰਮਾਤਮਾ ਆਉਣ ਵਾਲੇ ਸਮੇਂ ਬਾਰੇ ਦੱਸਦਾ ਹੈ। ਸੋ ਕਦੇ ਵੀ ਇਹ ਮਨ ਵਿੱਚ ਵਹਿਮ ਨਹੀਂ ਰੱਖਣਾ ਕਿ ਅੱਜ ਅਸੀਂ ਇਹ ਸੁਪਨਾ ਦੇਖਿਆ ਇਸ ਲਈ ਇਹ ਸਾਡੇ ਨਾਲ ਇਹ ਕੁਛ ਹੋਇਆ, ਕਿਉਂਕਿ ਉਹ ਥੋੜ੍ਹੇ ਦੁੱਖ ਵਿੱਚ ਹੀ ਤੁਹਾਡਾ ਸਾਰ ਦਿੰਦਾ ਹੈ ਜਿੱਥੇ ਕਿ ਬਹੁਤ ਵੱਡਾ ਨੁਕਸਾਨ ਹੋਣਾ ਹੋਵੇ। ਸੋ ਬਾਕੀ ਜੇਕਰ ਕੁਝ ਚੰਗਾ ਹੋਣ ਵਾਲਾ ਹੈ, ਉਹ ਸੁਪਨਾ ਆਇਆ ਤੁਹਾਡੇ ਨਾਲ ਚੰਗਾ ਹੋ ਗਿਆ।
ਤੇ ਉਹ ਵੀ ਕਦੇ ਕਿਸੇ ਨੂੰ ਨਹੀਂ ਦੱਸਣਾ। ਸੋ ਕਦੇ ਵੀ ਰੌਲਾ ਨਾ ਪਾਓ। ਜੇਕਰ ਤੁਸੀਂ ਸਿਮਰਨ ਕਰਦੇ ਹੋ, ਪਰਮਾਤਮਾ ਨਾਲ ਲਿਵ ਜੁੜਦੀ ਹੈ, ਤੁਹਾਡਾ ਮਨ ਜੁੜਿਆ ਹੋਇਆ ਆ, ਤੇ ਇਹਨਾਂ ਗੱਲਾਂ ਨੂੰ ਗੁਪਤ ਰੱਖੋ। ਇੱਕ ਵਾਰ ਗੁਪਤ ਰੱਖ ਕੇ ਦੇਖੋ, ਤੁਹਾਨੂੰ ਕਿੰਨਾ ਜ਼ਿਆਦਾ ਫਰਕ ਨਜ਼ਰ ਆਵੇਗਾ। ਇਹ ਗੱਲਾਂ ਨੂੰ ਗੁਪਤ ਰੱਖਣ ਦੇ ਵਿੱਚ ਬਹੁਤ ਕੁਛ ਉਹ ਪਰਮਾਤਮਾ ਬਖਸ਼ ਦਿੰਦਾ ਹੈ, ਜਿਹੜਾ ਪਰਮਾਤਮਾ ਦੀਆਂ ਗੱਲਾਂ ਨੂੰ ਗੁਪਤ ਰੱਖਦਾ ਹੈ। ਸੋ ਜਿੰਨਾ ਤੁਸੀਂ ਇਹਨਾਂ ਗੱਲਾਂ ਨੂੰ ਸਮਝੋਗੇ, ਉਨੀ ਜਲਦੀ ਲਾਭ ਪਾਉਂਗੇ। ਜਿੰਨਾ ਰੌਲਾ ਪਾਉਂਗੇ, ਉਨਾ ਹੀ ਨੁਕਸਾਨ ਪਾਉਂਗੇ। ਸੋ ਇਸ ਕਰਕੇ ਇਹ ਗੱਲਾਂ ਕਦੇ ਵੀ ਕਿਸੇ ਨਾਲ ਸਾਂਝੀਆਂ ਨਾ ਕਰੋ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਜੇਕਰ ਵਧੀਆ ਲੱਗੀ ਹੋਵੇ।